ਸੋਸ਼ਲ ਮੀਡੀਆ ਦਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਕ੍ਰਾਂਤੀ ਆਈ, ਰੈਵੋਲੂਸ਼ਨ ਆਇਆ। ਉਸ ਤੋਂ ਬਾਅਦ ਜਿੱਥੇ ਪੂਰੇ ਭਾਰਤ ਚੋਂ ਵਲੌਗਰ ਪੈਦਾ ਹੋਏ, ਪੰਜਾਬ ਵੀ ਇਸ ਤੋਂ ਪਿੱਛੇ ਨਹੀਂ ਰਿਹਾ। ਪੰਜਾਬ ਦੇ ਵਿੱਚ ਵੀ ਕਪਲ ਵਲੌਗਰ ਆਉਣ ਲੱਗੇ। ਟਿਕਟੋਕ ਤੋਂ ਸਫ਼ਰ ਸ਼ੁਰੂ ਕਰਕੇ ਯੂਟਿਊਬ ਦੇ ਵਲੌਗਾਂ ਤੱਕਰ ਪਵਨ ਤੇ ਕਿੰਮੀ ਨਾਮ ਦੇ ਪਤੀ ਪਤਨੀ ਨੇ ਜਿੱਥੇ ਪ੍ਰਸਿੱਧੀ ਹਾਸਲ ਕੀਤੀ, ਉੱਥੇ ਹੀ ਉਹਨਾਂ ਨੂੰ ਆਰਥਿਕ ਪੱਖੋਂ ਬਹੁਤ ਮਜ਼ਬੂਤੀ ਮਿਲੀ। ਦਰਮਿਆਨੇ ਘਰ ਚੋਂ ਉੱਠ ਕੇ ਮਹਿੰਗੀਆਂ ਗੱਡੀਆਂ, ਮਹਿੰਗੇ ਖਾਣੇ, ਮਹਿੰਗੇ ਬਸਤਰ ਪਾਉਣ ਲੱਗੀ ਇਹ ਜੋੜੀ। ਲੋਕ ਇਹਨਾਂ ਨੂੰ ਆਪਦੇ ਆਈਡਲ ਮੰਨਣ ਲੱਗੇ। ਕਈਆਂ ਘਰਾਂ ਦੇ ਵਿੱਚ ਕਲੇਸ਼ ਛਿੜ ਗਿਆ ਕਿ ਪਵਨ ਤੇ ਕਿੰਮੀ ਕਿੰਨੇ ਖੁਸ਼ ਰਹਿੰਦੇ ਆ। ਪਵਨ ਤੇ ਕਿੰਮੀ, ਕਿੰਮੀ ਨੂੰ ਜਿਵੇਂ ਦਾ ਘਰ ਵਾਲਾ ਮਿਲਿਆ, ਕਈ ਕੁੜੀਆਂ ਇਸ ਕਰਕੇ ਡਿਪਰੈਸ਼ਨ ਦੇ ਵਿੱਚ ਚਲੀਆਂ ਗਈਆਂ ਕਿ ਸਾਨੂੰ ਅਜਿਹਾ ਪਤੀ ਕਿਉਂ ਨਹੀਂ ਮਿਲਿਆ। ਪਰ ਕੈਮਰੇ ਮੂਹਰਲੀ ਜ਼ਿੰਦਗੀ ਤੇ ਅਸਲ ਜ਼ਿੰਦਗੀ ਦੇ ਵਿੱਚ ਫਰਕ ਹੁੰਦਾ। ਇਹ ਫਰਕ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਪੱਚੀ ਤੱਕ ਕਿਸੇ ਨੂੰ ਪਤਾ ਨਹੀਂ ਲੱਗਾ। ਇੱਕ ਰੋਸਟਰ ਜਿਹਨੇ ਬੜੇ ਰੋਸਟ ਕੀਤੇ ਆ, ਉਹ ਇਸ ਸਾਰੀ ਜਿਹੜੀ ਇਹ ਜੁੰਡਲੀ ਆ ਵਲੌਗਰਾਂ ਦੀ, ਇਹਦੇ ਪਿੱਛੇ ਇਸ ਕਰਕੇ ਪਿਆ ਸੀ ਕਿਉਂਕਿ ਉਹਨੂੰ ਲੱਗਦਾ ਸੀ ਕਿ ਇਹਨਾਂ ਦੀ ਅਸਲ ਜ਼ਿੰਦਗੀ ਤੇ ਜਿਹੜੀ ਇਹ ਕੈਮਰੇ ਮੂਹਰੇ ਵਿਖਾਉਂਦੇ ਜ਼ਿੰਦਗੀ, ਇਹਦੇ ਵਿੱਚ ਫਰਕ ਆ। ਇਸ ਕਰਕੇ ਉਹਦੀ ਕਾਮਯਾਬੀ ਉਦੋਂ ਹਾਸਲ ਕੀਤੀ ਉਸ ਨੌਜਵਾਨ ਨੇ ਜਦੋਂ ਕਿੰਮੀ ਦਾ ਸੱਚ ਸਾਰਿਆਂ ਦੇ ਸਾਹਮਣੇ ਲਿਆ ਕੇ ਰੱਖ ਦਿੱਤਾ। ਉਸ ਤੋਂ ਬਾਅਦ ਪਵਨ ਤੇ ਕਿੰਮੀ ਜਿਹੜੇ ਇੱਕ ਦਿਨ ਪਹਿਲਾਂ ਹੱਸ ਹੱਸ ਕੇ ਵਲੌਗ ਪਾਉਂਦੇ ਸੀ ਕਿ ਅਸੀਂ ਇੱਕ ਦੂਜੇ ਉੱਤੋਂ ਮਰ ਮਿਟਦੇ ਆਂ, ਪਰ ਫਿਲਮੀ ਦੁਨੀਆ ਵਾਂਗ ਸਭ ਝੂਠੇ ਨਿਕਲੇ ਤੇ ਕਿੰਮੀ ਦੇ ਕਈ ਇਨਸਾਨਾਂ ਦੇ ਨਾਲ ਰਿਲੇਸ਼ਨ ਜਦੋਂ ਸਾਬਤ ਹੋ ਗਏ, ਉਸ ਤੋਂ ਬਾਅਦ ਪਵਨ ਤੇ ਕਿੰਮੀ ਦੋਵੇਂ ਅਲੱਗ ਹੋ ਗਏ। ਜਿਹੜੇ ਉਹਨਾਂ ਦੇ ਫਾਲੋਅਰ ਸੀ ਤਿੰਨ ਚਾਰ ਲੱਖ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਯੂਟਿਊਬ ਤੇ, ਉਹ ਸਾਰਿਆਂ ਦੀਆਂ ਅੱਖਾਂ ਉਦੋਂ ਖੁੱਲੀਆਂ ਜਦੋਂ ਪਵਨ ਦੀ ਤੇ ਕਿੰਮੀ ਦੀ ਇੱਕ ਜਿਹੜੀ ਮਿਊਚੁਅਲ ਫਰੈਂਡ ਸੀ, ਉਹਨੇ ਸਾਰੇ ਭੇਤ ਖੋਲਤੇ ਕਿ ਕਿੰਮੀ ਇੱਕ ਨਹੀਂ, ਕਈ ਇਨਸਾਨਾਂ ਦੇ ਨਾਲ ਸੰਪਰਕ ਦੇ ਵਿੱਚ ਆਈ ਸੀ। ਜਿਵੇਂ ਹੀ ਇਹ ਗੱਲ, ਜਿਵੇਂ ਸੋਸ਼ਲ ਮੀਡੀਆ ਨੇ ਇਹਨਾਂ ਨੂੰ ਜਾਨ ਦਿੱਤੀ, ਇਹਨਾਂ ਨੂੰ ਪੈਸਾ, ਧਨ, ਦੌਲਤ, ਸ਼ੋਹਰਤ ਦਿੱਤੀ, ਉਸੇ ਸੋਸ਼ਲ ਮੀਡੀਆ ਤੇ ਗੱਲ ਆਉਣ ਤੋਂ ਬਾਅਦ ਇੱਕ ਦੂਜੇ ਨੂੰ ਮੂੰਹ ਵਿਖਾਉਣ ਦੇ ਲਾਇਕ ਨਹੀਂ ਰਹੇ ਤੇ ਪਿਛਲੇ ਹਫਤੇ ਇਹਨਾਂ ਦਾ ਤਲਾਕ ਹੋ ਗਿਆ।
ਇਸ ਕਦਰ ਜਿਵੇਂ ਜੋੜੀ ਅਲੱਗ ਹੋਈ, ਵਲੌਗਰਾਂ ਦੀ ਰੋਟੀ ਤੇ ਲੱਤ ਵੱਜ ਗਈ। ਲੋਕ ਸਮਝਣ ਲੱਗ ਗਏ ਇਹਨਾਂ ਦੀ ਵਿਖਾਉਣ ਦੀ ਜ਼ਿੰਦਗੀ ਕੁਝ ਹੋਰ ਹੈ ਤੇ ਅਸਲ ਦੀ ਜ਼ਿੰਦਗੀ ਇਹਨਾਂ ਦੀ ਕੀ ਹੈ। ਹੁਣ ਉਹ ਜਿਹੜੇ ਪਵਨ ਤੇ ਕਿੰਮੀ ਹੈ, ਉਹ ਅਲੱਗ-ਅਲੱਗ ਹੋ ਕੇ ਵਲੌਗ ਪਾਉਣ ਲੱਗ ਗਏ ਹੈ। ਪਰ ਸੁਣਿਆ ਇਹ ਹੈ ਕਿ ਜਿਹੜੀ ਉਹ ਕਿੰਮੀ ਸੀ, ਜਿਹਦਾ ਨਾਂ ਪੂਰਾ ਕਿਰਨ ਸੀ, ਇਹਨਾਂ ਦੋਵਾਂ ਦੇ ਵਿੱਚ ਤਲਾਕ ਹੋ ਗਿਆ ਤੇ ਇਹਨਾਂ ਦੀ ਜਿਹੜੀ ਜ਼ਿੰਦਗੀ ਸੀ ਉਹ ਲੀਹੋਂ ਲੱਥ ਗਈ ਆ। ਸੋਸ਼ਲ ਮੀਡੀਆ ਨੇ ਇਹਨਾਂ ਨੂੰ ਤਾਕਤ ਦਿੱਤੀ ਸੀ ਤੇ ਸੋਸ਼ਲ ਮੀਡੀਆ ਨੇ ਇਹਨਾਂ ਦਾ ਪਰਿਵਾਰ ਤੋੜ ਕੇ ਰੱਖ ਦਿੱਤਾ। ਪਤਾ ਨਹੀਂ ਇਹਨਾਂ ਨੂੰ ਵੇਖ ਕੇ ਹੱਸਦਿਆਂ ਨੂੰ ਕਿੰਨੇ ਪਰਿਵਾਰ ਟੁੱਟੇ ਹੋਣਗੇ, ਪਰ ਅੱਜ ਜਦੋਂ ਆਪਦਾ ਪਰਿਵਾਰ ਟੁੱਟਿਆ ਫੇਰ ਪਤਾ ਲੱਗਦਾ ਅਸਲੀ ਚੀਜ਼ ਦਾ ਕੀ ਚੀਜ਼ ਆ ਇਹ।